ਆਪਣੀਆਂ ਫਿਲਮਾਂ ਦੇ ਵਾਂਗ ਹਿੰਦੀ ਸਿਨੇਮਾ ਵੀ ਆਪਣੇ ਗੀਤਾਂ ਦੇ ਲਈ ਸੁਰਖੀਆਂ ਦੇ ਵਿੱਚ ਰਿਹਾ ਹੈ। bollywood ਦੇ ਗਾਣੇ ਨਾ ਸਿਰਫ ਦੇਸ਼ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਧੁੰਮਾਂ ਮਚਾ ਰਹੇ ਨੇ। ਇਸ ਲਈ ਹਰ ਰੋਜ਼ ਨਵੇਂ ਗਾਣੇ ਰਿਲੀਜ਼ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਜਿੱਥੇ ਕੁਝ ਲੋਕ ਅਜੇ ਵੀ ਗਾਣੇ ਪਸੰਦ ਕਰਦੇ ਨੇ, ਇਸ ਦੇ ਨਾਲ ਹੀ ਅੱਜ ਦੇ ਨੌਜਵਾਨ ਰੈਪਰਾਂ ਨੂੰ ਬਹੁਤ ਪਸੰਦ ਕਰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦਾ ਸਭ ਤੋਂ ਅਮੀਰ ਰੈਪਰ ਕੌਣ ਹੈ? ਤਾਂ ਆਓ ਤੁਹਾਨੂੰ ਦੱਸ ਦਈਏ ਕਿ ਇਹ ਉਹ ਰੈਪਰ ਹੈ ਜੋ ਐਨੀ ਦਿਨੀ ਸੁਰਖੀਆਂ ਦੇ ਵਿੱਚ ਹੈ। ਪ੍ਰਸ਼ੰਸਕ ਉਹਨਾਂ ਨੂੰ ਉਹਨਾਂ ਦੇ ਅਸਲੀ ਨਾਮ ਦੇ ਨਾਲੋਂ ਦੇਸੀ ਨਾਮ ਦੇ ਨਾਲ ਜ਼ਿਆਦਾ ਜਾਣਦੇ ਨੇ। ਇਹ ਕੋਈ ਹੋਰ ਨਹੀਂ ਸਗੋਂ ਉਹ ਹੈ ਜਿਨ੍ਹਾਂ ਨੇ ਬਰਾਊਨ ਰੰਗ ਅਤੇ ਲੱਕ ਅਠਾਈ ਕੁੜੀ ਦਾ ਵਰਗੇ ਬਲੋਕਬਸਟਰ ਹਿੱਟ ਗਾਣੇ ਦਿੱਤੇ ਨੇ। ਇਹ ਹਨ ਯੋ-ਯੋ honeysingh। honeysingh ਇੱਕ ਗਾਇਕ ਹੋਣ ਦੇ ਨਾਲ-ਨਾਲ ਇੱਕ ਨਿਰਮਾਤਾ ਵੀ ਨੇ। ਉਹਨਾਂ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਵਿਲੱਖਣ ਜਾਦੂ ਫੈਲਾਇਆ ਹੋਇਆ ਹੈ। ਸਾਰਿਆਂ ਨੂੰ ਉਹਨਾਂ ਦਾ ਵੱਖਰਾ ਅੰਦਾਜ਼ ਬਹੁਤ ਪਸੰਦ ਆਉਂਦਾ ਹੈ ਅਤੇ ਸਾਰਿਆਂ ਨੇ ਉਹਨਾਂ ਦੇ ਗੀਤਾਂ ਤੇ ਖੂਬ ਨੱਚ ਭੰਗੜਾ ਵੀ ਪਾਇਆ ਹੋਇਆ ਹੈ। ਇੱਕ ਸਮਾਂ ਸੀ ਜਦੋਂ honeysingh ਦੇ ਗਾਣੇ ਹਰ ਕਿਸੇ ਦੀ ਜ਼ੁਬਾਨ ਤੇ ਹੁੰਦੇ ਸਨ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਏ, ਪਰ ਗਾਇਕ ਦਾ ਬੈਂਕ ਬੈਲੈਂਸ ਲਗਾਤਾਰ ਵੱਧਦਾ ਗਿਆ। ਮਸ਼ਹੂਰ ਗਾਇਕ ਅਤੇ rapper ਯੋ-ਯੋ honeysingh ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਈ ਚਾਰਟ ਬਸਟਰ ਹਿੱਟ ਗਾਣੇ ਦਿੱਤੇ ਨੇ। ਫਿਰ ਇੱਕ ਸਮਾਂ ਆਇਆ ਜਦੋਂ honeysingh ਪ੍ਰਸਿੱਧੀ ਦੇ ਨਸ਼ੇ ਦੇ ਵਿੱਚ ਮਸਤ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਰਿਸ਼ਤੇ ਵੀ ਟੁੱਟਣ ਲੱਗੇ, ਪਰ ਇਸ ਗਾਇਕ ਨੇ ਕਦੇ ਹਾਰ ਨਹੀਂ ਮੰਨੀ ਅਤੇ ਦੁਬਾਰਾ ਖੜਾ ਹੋ ਗਿਆ ਸਫਲਤਾ ਦੀ ਇੱਕ ਨਵੀਂ ਉਡਾਨ ਭਰਨ ਦੇ ਲਈ। ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਕਾਲਾ ਸਟਾਰ ਗੀਤ ਦੇ ਨਾਲ ਸ਼ਾਨਦਾਰ ਵਾਪਸੀ ਕੀਤੀ। ਇਹ ਗੀਤ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਲੀਜ਼ ਹੋਈ ਦੇਸੀ ਕਲਾਕਾਰ ਦਾ ਦੂਜਾ ਅਧਿਆਇ ਸੀ। ਯੋ-ਯੋ honeysingh ਨੇ ਹਿੰਦੀ ਅਤੇ ਪੰਜਾਬੀ ਗੀਤ ਗਾਏ ਨੇ ਅਤੇ ਕੰਪੋਜ਼ ਵੀ ਕੀਤੇ ਨੇ। ਕਈ ਭਾਰਤੀ ਭਾਸ਼ਾਵਾਂ ਦੇ ਵਿੱਚ ਵੀ ਗਾਏ ਨੇ। ਇਹੀ ਕਾਰਨ ਹੈ ਕਿ ਉਹ ਦੇਸ਼ ਦਾ ਸਭ ਤੋਂ ਵੱਧ ਕਮਾਈ ਕਰਨ ਵਾਲਾ ਰੈਪਰ ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਤੱਕ ਯੋ-ਯੋ honeysingh ਦੀ ਕੁੱਲ ਜਾਇਦਾਦ ਪੱਚੀ ਮਿਲੀਅਨ ਅਮਰੀਕੀ ਡਾਲਰ, ਲਗਭਗ ਦੋ ਸੌ ਸਤਾਰਾਂ ਕਰੋੜ ਸੀ। ਉਹ ਦੇਸ਼ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਸੰਗੀਤਕਾਰਾਂ ਦੇ ਵਿੱਚੋਂ ਇੱਕ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ badshah ਦੀ ਕੁੱਲ ਜਾਇਦਾਦ ਪੰਜਾਹ ਕਰੋੜ ਰੁਪਏ ਤੋਂ ਵੱਧ ਹੈ। ਇਸ ਦੇ ਨਾਲ ਹੀ raftaar ਦੀ ਕੁੱਲ ਜਾਇਦਾਦ ਲਗਭਗ ਸੌ ਕਰੋੜ, MC Stan ਦੀ ਕੁੱਲ ਜਾਇਦਾਦ ਪੱਚੀ ਤੋਂ ਤੀਹ ਕਰੋੜ ਅਤੇ ਡਿਵਾਈਨ ਦੀ ਕੁੱਲ ਜਾਇਦਾਦ ਦਸ ਕਰੋੜ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਯੋ-ਯੋ honeysingh ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ rapper ਅਤੇ ਗਾਇਕ ਦੀ ਅੰਦਾਜ਼ਨ ਕੁੱਲ ਦੌਲਤ ਦੋ ਸੌ ਸਤਾਰਾਂ ਕਰੋੜ ਰੁਪਏ ਹੈ। ਆਪਣੀਆਂ ਫਿਲਮਾਂ ਦੇ ਵਾਂਗ ਹਿੰਦੀ ਸਿਨੇਮਾ ਵੀ ਆਪਣੇ ਗੀਤਾਂ ਦੇ ਲਈ ਸੁਰਖੀਆਂ ਦੇ ਵਿੱਚ ਰਿਹਾ ਹੈ। bollywood ਦੇ ਗਾਣੇ ਨਾ ਸਿਰਫ ਦੇਸ਼ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਧੁੰਮਾਂ ਮਚਾ ਰਹੇ ਨੇ। ਇਸ ਲਈ ਹਰ ਰੋਜ਼ ਨਵੇਂ ਗਾਣੇ ਰਿਲੀਜ਼ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਜਿੱਥੇ ਕੁਝ ਲੋਕ ਅਜੇ ਵੀ ਗਾਣੇ ਪਸੰਦ ਕਰਦੇ ਨੇ, ਇਸ ਦੇ ਨਾਲ ਹੀ ਅੱਜ ਦੇ ਨੌਜਵਾਨ ਰੈਪਰਾਂ ਨੂੰ ਬਹੁਤ ਪਸੰਦ ਕਰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦਾ ਸਭ ਤੋਂ ਅਮੀਰ ਰੈਪਰ ਕੌਣ ਹੈ? ਤਾਂ ਆਓ ਤੁਹਾਨੂੰ ਦੱਸ ਦਈਏ ਕਿ ਇਹ ਉਹ ਰੈਪਰ ਹੈ ਜੋ ਐਨੀ ਦਿਨੀ ਸੁਰਖੀਆਂ ਦੇ ਵਿੱਚ ਹੈ। ਪ੍ਰਸ਼ੰਸਕ ਉਹਨਾਂ ਨੂੰ ਉਹਨਾਂ ਦੇ ਅਸਲੀ ਨਾਮ ਦੇ ਨਾਲੋਂ ਦੇਸੀ ਨਾਮ ਦੇ ਨਾਲ ਜ਼ਿਆਦਾ ਜਾਣਦੇ ਨੇ।
ਇਹ ਕੋਈ ਹੋਰ ਨਹੀਂ ਸਗੋਂ ਉਹ ਹੈ ਜਿਨ੍ਹਾਂ ਨੇ ਬਰਾਊਨ ਰੰਗ ਅਤੇ ਲੱਕ ਅਠਾਈ ਕੁੜੀ ਦਾ ਵਰਗੇ ਬਲੋਕਬਸਟਰ ਹਿੱਟ ਗਾਣੇ ਦਿੱਤੇ ਨੇ। ਇਹ ਹਨ ਯੋ-ਯੋ ਹਨੀ ਸਿੰਘ। ਹਨੀ ਸਿੰਘ ਇੱਕ ਗਾਇਕ ਹੋਣ ਦੇ ਨਾਲ-ਨਾਲ ਇੱਕ ਨਿਰਮਾਤਾ ਵੀ ਨੇ। ਉਹਨਾਂ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਵਿਲੱਖਣ ਜਾਦੂ ਫੈਲਾਇਆ ਹੋਇਆ ਹੈ। ਸਾਰਿਆਂ ਨੂੰ ਉਹਨਾਂ ਦਾ ਵੱਖਰਾ ਅੰਦਾਜ਼ ਬਹੁਤ ਪਸੰਦ ਆਉਂਦਾ ਹੈ ਅਤੇ ਸਾਰਿਆਂ ਨੇ ਉਹਨਾਂ ਦੇ ਗੀਤਾਂ ਤੇ ਖੂਬ ਨੱਚ ਭੰਗੜਾ ਵੀ ਪਾਇਆ ਹੋਇਆ ਹੈ। ਇੱਕ ਸਮਾਂ ਸੀ ਜਦੋਂ ਹਨੀ ਸਿੰਘ ਦੇ ਗਾਣੇ ਹਰ ਕਿਸੇ ਦੀ ਜ਼ੁਬਾਨ ਤੇ ਹੁੰਦੇ ਸਨ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਏ, ਪਰ ਗਾਇਕ ਦਾ ਬੈਂਕ ਬੈਲੈਂਸ ਲਗਾਤਾਰ ਵੱਧਦਾ ਗਿਆ। ਮਸ਼ਹੂਰ ਗਾਇਕ ਅਤੇ rapper ਯੋ-ਯੋ ਹਨੀ ਸਿੰਘ ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਈ ਚਾਰਟ ਬਸਟਰ ਹਿੱਟ ਗਾਣੇ ਦਿੱਤੇ ਨੇ। ਫਿਰ ਇੱਕ ਸਮਾਂ ਆਇਆ ਜਦੋਂ ਹਨੀ ਸਿੰਘ ਪ੍ਰਸਿੱਧੀ ਦੇ ਨਸ਼ੇ ਦੇ ਵਿੱਚ ਮਸਤ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਰਿਸ਼ਤੇ ਵੀ ਟੁੱਟਣ ਲੱਗੇ, ਪਰ ਇਸ ਗਾਇਕ ਨੇ ਕਦੇ ਹਾਰ ਨਹੀਂ ਮੰਨੀ ਅਤੇ ਦੁਬਾਰਾ ਖੜਾ ਹੋ ਗਿਆ ਸਫਲਤਾ ਦੀ ਇੱਕ ਨਵੀਂ ਉਡਾਨ ਭਰਨ ਦੇ ਲਈ। ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਕਾਲਾ ਸਟਾਰ ਗੀਤ ਦੇ ਨਾਲ ਸ਼ਾਨਦਾਰ ਵਾਪਸੀ ਕੀਤੀ। ਇਹ ਗੀਤ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਲੀਜ਼ ਹੋਈ ਦੇਸੀ ਕਲਾਕਾਰ ਦਾ ਦੂਜਾ ਅਧਿਆਇ ਸੀ। ਯੋ-ਯੋ ਹਨੀ ਸਿੰਘ ਨੇ ਹਿੰਦੀ ਅਤੇ ਪੰਜਾਬੀ ਗੀਤ ਗਾਏ ਨੇ ਅਤੇ ਕੰਪੋਜ਼ ਵੀ ਕੀਤੇ ਨੇ। ਕਈ ਭਾਰਤੀ ਭਾਸ਼ਾਵਾਂ ਦੇ ਵਿੱਚ ਵੀ ਗਾਏ ਨੇ। ਇਹੀ ਕਾਰਨ ਹੈ ਕਿ ਉਹ ਦੇਸ਼ ਦਾ ਸਭ ਤੋਂ ਵੱਧ ਕਮਾਈ ਕਰਨ ਵਾਲਾ rapper ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਤੱਕ ਯੋ-ਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਪੱਚੀ ਮਿਲੀਅਨ ਅਮਰੀਕੀ ਡਾਲਰ, ਲਗਭਗ ਦੋ ਸੌ ਸਤਾਰਾਂ ਕਰੋੜ ਸੀ। ਉਹ ਦੇਸ਼ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਸੰਗੀਤਕਾਰਾਂ ਦੇ ਵਿੱਚੋਂ ਇੱਕ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਬਾਦਸ਼ਾਹ ਦੀ ਕੁੱਲ ਜਾਇਦਾਦ ਪੰਜਾਹ ਕਰੋੜ ਰੁਪਏ ਤੋਂ ਵੱਧ ਹੈ। ਇਸ ਦੇ ਨਾਲ ਹੀ ਰਫ਼ਤਾਰ ਦੀ ਕੁੱਲ ਜਾਇਦਾਦ ਲਗਭਗ ਸੌ ਕਰੋੜ, MC Stan ਦੀ ਕੁੱਲ ਜਾਇਦਾਦ ਪੱਚੀ ਤੋਂ ਤੀਹ ਕਰੋੜ ਅਤੇ ਡਿਵਾਈਨ ਦੀ ਕੁੱਲ ਜਾਇਦਾਦ ਦਸ ਕਰੋੜ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਯੋ-ਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ rapper ਅਤੇ ਗਾਇਕ ਦੀ ਅੰਦਾਜ਼ਨ ਕੁੱਲ ਦੌਲਤ ਦੋ ਸੌ ਸਤਾਰਾਂ ਕਰੋੜ ਰੁਪਏ ਹੈ। ਆਪਣੀਆਂ ਫਿਲਮਾਂ ਦੇ ਵਾਂਗ ਹਿੰਦੀ ਸਿਨੇਮਾ ਵੀ ਆਪਣੇ ਗੀਤਾਂ ਦੇ ਲਈ ਸੁਰਖੀਆਂ ਦੇ ਵਿੱਚ ਰਿਹਾ ਹੈ। bollywood ਦੇ ਗਾਣੇ ਨਾ ਸਿਰਫ ਦੇਸ਼ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਧੁੰਮਾਂ ਮਚਾ ਰਹੇ ਨੇ। ਇਸ ਲਈ ਹਰ ਰੋਜ਼ ਨਵੇਂ ਗਾਣੇ ਰਿਲੀਜ਼ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਜਿੱਥੇ ਕੁਝ ਲੋਕ ਅਜੇ ਵੀ ਗਾਣੇ ਪਸੰਦ ਕਰਦੇ ਨੇ, ਇਸ ਦੇ ਨਾਲ ਹੀ ਅੱਜ ਦੇ ਨੌਜਵਾਨ ਰੈਪਰਾਂ ਨੂੰ ਬਹੁਤ ਪਸੰਦ ਕਰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦਾ ਸਭ ਤੋਂ ਅਮੀਰ rapper ਕੌਣ ਹੈ? ਤਾਂ ਆਓ ਤੁਹਾਨੂੰ ਦੱਸ ਦਈਏ ਕਿ ਇਹ ਉਹ rapper ਹੈ ਜੋ ਐਨੀ ਦਿਨੀ ਸੁਰਖੀਆਂ ਦੇ ਵਿੱਚ ਹੈ। ਪ੍ਰਸ਼ੰਸਕ ਉਹਨਾਂ ਨੂੰ ਉਹਨਾਂ ਦੇ ਅਸਲੀ ਨਾਮ ਦੇ ਨਾਲੋਂ ਦੇਸੀ ਨਾਮ ਦੇ ਨਾਲ ਜ਼ਿਆਦਾ ਜਾਣਦੇ ਨੇ। ਇਹ ਕੋਈ ਹੋਰ ਨਹੀਂ ਸਗੋਂ ਉਹ ਹੈ ਜਿਨ੍ਹਾਂ ਨੇ ਬਰਾਊਨ ਰੰਗ ਅਤੇ ਲੱਕ ਅਠਾਈ ਕੁੜੀ ਦਾ ਵਰਗੇ ਬਲੋਕਬਸਟਰ ਹਿੱਟ ਗਾਣੇ ਦਿੱਤੇ ਨੇ। ਇਹ ਹਨ ਯੋ-ਯੋ ਹਨੀ ਸਿੰਘ। ਹਨੀ ਸਿੰਘ ਇੱਕ ਗਾਇਕ ਹੋਣ ਦੇ ਨਾਲ-ਨਾਲ ਇੱਕ ਨਿਰਮਾਤਾ ਵੀ ਨੇ। ਉਹਨਾਂ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਵਿਲੱਖਣ ਜਾਦੂ ਫੈਲਾਇਆ ਹੋਇਆ ਹੈ। ਸਾਰਿਆਂ ਨੂੰ ਉਹਨਾਂ ਦਾ ਵੱਖਰਾ ਅੰਦਾਜ਼ ਬਹੁਤ ਪਸੰਦ ਆਉਂਦਾ ਹੈ ਅਤੇ ਸਾਰਿਆਂ ਨੇ ਉਹਨਾਂ ਦੇ ਗੀਤਾਂ ਤੇ ਖੂਬ ਨੱਚ ਭੰਗੜਾ ਵੀ ਪਾਇਆ ਹੋਇਆ ਹੈ।
ਇੱਕ ਸਮਾਂ ਸੀ ਜਦੋਂ ਹਨੀ ਸਿੰਘ ਦੇ ਗਾਣੇ ਹਰ ਕਿਸੇ ਦੀ ਜ਼ੁਬਾਨ ਤੇ ਹੁੰਦੇ ਸਨ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਏ, ਪਰ ਗਾਇਕ ਦਾ ਬੈਂਕ ਬੈਲੈਂਸ ਲਗਾਤਾਰ ਵੱਧਦਾ ਗਿਆ। ਮਸ਼ਹੂਰ ਗਾਇਕ ਅਤੇ rapper ਯੋਯੋ ਹਨੀ ਸਿੰਘ ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਈ ਚਾਰਟ ਬਸਟਰ ਹਿੱਟ ਗਾਣੇ ਦਿੱਤੇ ਨੇ। ਫਿਰ ਇੱਕ ਸਮਾਂ ਆਇਆ ਜਦੋਂ ਹਨੀ ਸਿੰਘ ਪ੍ਰਸਿੱਧੀ ਦੇ ਨਸ਼ੇ ਦੇ ਵਿੱਚ ਮਸਤ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਰਿਸ਼ਤੇ ਵੀ ਟੁੱਟਣ ਲੱਗੇ, ਪਰ ਇਸ ਗਾਇਕ ਨੇ ਕਦੇ ਹਾਰ ਨਹੀਂ ਮੰਨੀ ਅਤੇ ਦੁਬਾਰਾ ਖੜਾ ਹੋ ਗਿਆ ਸਫਲਤਾ ਦੀ ਇੱਕ ਨਵੀਂ ਉਡਾਨ ਭਰਨ ਦੇ ਲਈ। ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਕਾਲਾ ਸਟਾਰ ਗੀਤ ਦੇ ਨਾਲ ਸ਼ਾਨਦਾਰ ਵਾਪਸੀ ਕੀਤੀ। ਇਹ ਗੀਤ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਲੀਜ਼ ਹੋਈ ਦੇਸੀ ਕਲਾਕਾਰ ਦਾ ਦੂਜਾ ਅਧਿਆਇ ਸੀ। ਯੋਯੋ ਹਨੀ ਸਿੰਘ ਨੇ ਹਿੰਦੀ ਅਤੇ ਪੰਜਾਬੀ ਗੀਤ ਗਾਏ ਨੇ ਅਤੇ ਕੰਪੋਜ਼ ਵੀ ਕੀਤੇ ਨੇ। ਕਈ ਭਾਰਤੀ ਭਾਸ਼ਾਵਾਂ ਦੇ ਵਿੱਚ ਵੀ ਗਾਏ ਨੇ। ਇਹੀ ਕਾਰਨ ਹੈ ਕਿ ਉਹ ਦੇਸ਼ ਦਾ ਸਭ ਤੋਂ ਵੱਧ ਕਮਾਈ ਕਰਨ ਵਾਲਾ rapper ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਤੱਕ ਯੋਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਪੱਚੀ ਮਿਲੀਅਨ ਅਮਰੀਕੀ ਡਾਲਰ, ਲਗਭਗ ਦੋ ਸੌ ਸਤਾਰਾਂ ਕਰੋੜ ਸੀ। ਉਹ ਦੇਸ਼ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਸੰਗੀਤਕਾਰਾਂ ਦੇ ਵਿੱਚੋਂ ਇੱਕ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਬਾਦਸ਼ਾਹ ਦੀ ਕੁੱਲ ਜਾਇਦਾਦ ਪੰਜਾਹ ਕਰੋੜ ਰੁਪਏ ਤੋਂ ਵੱਧ ਹੈ। ਇਸ ਦੇ ਨਾਲ ਹੀ ਰਫ਼ਤਾਰ ਦੀ ਕੁੱਲ ਜਾਇਦਾਦ ਲਗਭਗ ਸੌ ਕਰੋੜ, MC Stan ਦੀ ਕੁੱਲ ਜਾਇਦਾਦ ਪੱਚੀ ਤੋਂ ਤੀਹ ਕਰੋੜ ਅਤੇ ਡਿਵਾਈਨ ਦੀ ਕੁੱਲ ਜਾਇਦਾਦ ਦਸ ਕਰੋੜ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਯੋਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ rapper ਅਤੇ ਗਾਇਕ ਦੀ ਅੰਦਾਜ਼ਨ ਕੁੱਲ ਦੌਲਤ ਦੋ ਸੌ ਸਤਾਰਾਂ ਕਰੋੜ ਰੁਪਏ ਹੈ। ਆਪਣੀਆਂ ਫਿਲਮਾਂ ਦੇ ਵਾਂਗ ਹਿੰਦੀ ਸਿਨੇਮਾ ਵੀ ਆਪਣੇ ਗੀਤਾਂ ਦੇ ਲਈ ਸੁਰਖੀਆਂ ਦੇ ਵਿੱਚ ਰਿਹਾ ਹੈ। bollywood ਦੇ ਗਾਣੇ ਨਾ ਸਿਰਫ ਦੇਸ਼ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਧੁੰਮਾਂ ਮਚਾ ਰਹੇ ਨੇ। ਇਸ ਲਈ ਹਰ ਰੋਜ਼ ਨਵੇਂ ਗਾਣੇ ਰਿਲੀਜ਼ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਜਿੱਥੇ ਕੁਝ ਲੋਕ ਅਜੇ ਵੀ ਗਾਣੇ ਪਸੰਦ ਕਰਦੇ ਨੇ, ਇਸ ਦੇ ਨਾਲ ਹੀ ਅੱਜ ਦੇ ਨੌਜਵਾਨ ਰੈਪਰਾਂ ਨੂੰ ਬਹੁਤ ਪਸੰਦ ਕਰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦਾ ਸਭ ਤੋਂ ਅਮੀਰ rapper ਕੌਣ ਹੈ? ਤਾਂ ਆਓ ਤੁਹਾਨੂੰ ਦੱਸ ਦਈਏ ਕਿ ਇਹ ਉਹ rapper ਹੈ ਜੋ ਐਨੀ ਦਿਨੀ ਸੁਰਖੀਆਂ ਦੇ ਵਿੱਚ ਹੈ। ਪ੍ਰਸ਼ੰਸਕ ਉਹਨਾਂ ਨੂੰ ਉਹਨਾਂ ਦੇ ਅਸਲੀ ਨਾਮ ਦੇ ਨਾਲੋਂ ਦੇਸੀ ਨਾਮ ਦੇ ਨਾਲ ਜ਼ਿਆਦਾ ਜਾਣਦੇ ਨੇ। ਇਹ ਕੋਈ ਹੋਰ ਨਹੀਂ ਸਗੋਂ ਉਹ ਹੈ ਜਿਨ੍ਹਾਂ ਨੇ ਬਰਾਊਨ ਰੰਗ ਅਤੇ ਲੱਕ ਅਠਾਈ ਕੁੜੀ ਦਾ ਵਰਗੇ ਬਲੋਕਬਸਟਰ ਹਿੱਟ ਗਾਣੇ ਦਿੱਤੇ ਨੇ। ਇਹ ਹਨ ਯੋਯੋ ਹਨੀ ਸਿੰਘ। ਹਨੀ ਸਿੰਘ ਇੱਕ ਗਾਇਕ ਹੋਣ ਦੇ ਨਾਲ ਨਾਲ ਇੱਕ ਨਿਰਮਾਤਾ ਵੀ ਨੇ। ਉਹਨਾਂ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਵਿਲੱਖਣ ਜਾਦੂ ਫੈਲਾਇਆ ਹੋਇਆ ਹੈ। ਸਾਰਿਆਂ ਨੂੰ ਉਹਨਾਂ ਦਾ ਵੱਖਰਾ ਅੰਦਾਜ਼ ਬਹੁਤ ਪਸੰਦ ਆਉਂਦਾ ਹੈ ਅਤੇ ਸਾਰਿਆਂ ਨੇ ਉਹਨਾਂ ਦੇ ਗੀਤਾਂ ਤੇ ਖੂਬ ਨੱਚ ਭੰਗੜਾ ਵੀ ਪਾਇਆ ਹੋਇਆ ਹੈ। ਇੱਕ ਸਮਾਂ ਸੀ ਜਦੋਂ ਹਨੀ ਸਿੰਘ ਦੇ ਗਾਣੇ ਹਰ ਕਿਸੇ ਦੀ ਜ਼ੁਬਾਨ ਤੇ ਹੁੰਦੇ ਸਨ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਏ, ਪਰ ਗਾਇਕ ਦਾ ਬੈਂਕ ਬੈਲੈਂਸ ਲਗਾਤਾਰ ਵੱਧਦਾ ਗਿਆ। ਮਸ਼ਹੂਰ ਗਾਇਕ ਅਤੇ rapper ਯੋਯੋ ਹਨੀ ਸਿੰਘ ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਈ ਚਾਰਟ ਬਸਟਰ ਹਿੱਟ ਗਾਣੇ ਦਿੱਤੇ ਨੇ। ਫਿਰ ਇੱਕ ਸਮਾਂ ਆਇਆ ਜਦੋਂ ਹਨੀ ਸਿੰਘ ਪ੍ਰਸਿੱਧੀ ਦੇ ਨਸ਼ੇ ਦੇ ਵਿੱਚ ਮਸਤ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਰਿਸ਼ਤੇ ਵੀ ਟੁੱਟਣ ਲੱਗੇ, ਪਰ ਇਸ ਗਾਇਕ ਨੇ ਕਦੇ ਹਾਰ ਨਹੀਂ ਮੰਨੀ ਅਤੇ ਦੁਬਾਰਾ ਖੜਾ ਹੋ ਗਿਆ ਸਫਲਤਾ ਦੀ ਇੱਕ ਨਵੀਂ ਉਡਾਨ ਭਰਨ ਦੇ ਲਈ। ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਕਾਲਾ ਸਟਾਰ ਗੀਤ ਦੇ ਨਾਲ ਸ਼ਾਨਦਾਰ ਵਾਪਸੀ ਕੀਤੀ। ਇਹ ਗੀਤ ਦੋ ਹਜ਼ਾਰ ਚੌਦਾਂ ਦੇ ਵਿੱਚ ਰਿਲੀਜ਼ ਹੋਈ ਦੇਸੀ ਕਲਾਕਾਰ ਦਾ ਦੂਜਾ ਅਧਿਆਇ ਸੀ। ਯੋ-ਯੋ ਹਨੀ ਸਿੰਘ ਨੇ ਹਿੰਦੀ ਅਤੇ ਪੰਜਾਬੀ ਗੀਤ ਗਾਏ ਨੇ ਅਤੇ ਕੰਪੋਜ਼ ਵੀ ਕੀਤੇ ਨੇ। ਕਈ ਭਾਰਤੀ ਭਾਸ਼ਾਵਾਂ ਦੇ ਵਿੱਚ ਵੀ ਗਾਏ ਨੇ। ਇਹੀ ਕਾਰਨ ਹੈ ਕਿ ਉਹ ਦੇਸ਼ ਦਾ ਸਭ ਤੋਂ ਵੱਧ ਕਮਾਈ ਕਰਨ ਵਾਲਾ rapper ਹੈ। ਇੱਕ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਤੱਕ ਯੋ-ਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਪੱਚੀ ਮਿਲੀਅਨ ਅਮਰੀਕੀ ਡਾਲਰ, ਲਗਭਗ ਦੋ ਸੌ ਸਤਾਰਾਂ ਕਰੋੜ ਸੀ। ਉਹ ਦੇਸ਼ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਸੰਗੀਤਕਾਰਾਂ ਦੇ ਵਿੱਚੋਂ ਇੱਕ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਬਾਦਸ਼ਾਹ ਦੀ ਕੁੱਲ ਜਾਇਦਾਦ ਪੰਜਾਹ ਕਰੋੜ ਰੁਪਏ ਤੋਂ ਵੱਧ ਹੈ। ਇਸ ਦੇ ਨਾਲ ਹੀ ਰਫ਼ਤਾਰ ਦੀ ਕੁੱਲ ਜਾਇਦਾਦ ਲਗਭਗ ਸੌ ਕਰੋੜ, MC Stan ਦੀ ਕੁੱਲ ਜਾਇਦਾਦ ਪੱਚੀ ਤੋਂ ਤੀਹ ਕਰੋੜ ਅਤੇ ਡਿਵਾਈਨ ਦੀ ਕੁੱਲ ਜਾਇਦਾਦ ਦਸ ਕਰੋੜ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਯੋ-ਯੋ ਹਨੀ ਸਿੰਘ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ rapper ਅਤੇ ਗਾਇਕ ਦੀ ਅੰਦਾਜ਼ਨ ਕੁੱਲ ਦੌਲਤ ਦੋ ਸੌ ਸਤਾਰਾਂ ਕਰੋੜ ਰੁਪਏ ਹੈ।